ਸ਼੍ਰੋਮਣੀ ਜਰਨੈਲ ਅਮਰ ਸ਼ਹੀਦ baba jiwan singh ji ਦਾ ਤਿੰਨ ਸੌ ਤਰੇਹਠਵਾਂ ਜਨਮ ਦਿਹਾੜਾ ਭਗਵਾਨ ਵਾਲਮੀਕੀ ਯੋਗਾ ਆਸ਼ਰਮ ਰਹਿਮਪੁਰ ਉਕੀ ਵਿਖੇ ਡੇਰੇ ਦੇ ਮੁੱਖ ਸੇਵਾਦਾਰ ਬਾਲ ਯੋਗੀ ਸੰਤ ਬਾਬਾ ਪ੍ਰਗਟਨਾਥ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਉੱਤੇ ਰਾਗੀ ਜਥਾ ਭਾਈ ਗੁਰਜੀਤ ਸਿੰਘ, ਗੁਰੂ ਕਿਰਪਾ ਕੀਰਤਨੀ ਜਥਾ ਸਿੰਘਾਂ, ਰਾਗੀ ਜਥਾ ਭਾਈ ਕੁਲਦੀਪ ਸਿੰਘ ਬਾਜਵਾ ਤੇ ਹੋਰ ਜਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ। ਸਮਾਗਮ ਦੌਰਾਨ ਕਥਾ ਕਰਦੇ ਹੋਏ ਸੰਤ ਬਾਬਾ ਪ੍ਰਗਟਨਾਥ ਨੇ ਕਿਹਾ ਕਿ ਸਾਨੂੰ ਬਾਬਾ ਜੀਵਨ ਸਿੰਘ ਜੀ ਦੀਆਂ ਸਿੱਖਿਆਵਾਂ ਉੱਤੇ ਚੱਲਣਾ ਚਾਹੀਦਾ ਹੈ। ਦਸਵੇਂ ਪਾਤਸ਼ਾਹ shri guru hargobind sahib ji ਮਹਾਰਾਜ ਨੇ ਬਾਬਾ ਜੀਵਨ ਸਿੰਘ ਜੀ ਨੂੰ ਰੰਗਰੇਟਾ ਗੁਰੂ ਕਾ ਬੇਟਾ ਦਾ ਖਿਤਾਬ ਬਖਸ਼ਿਆ ਸੀ। ਉਹਨਾਂ ਕਿਹਾ ਕਿ ਭਾਈ ਜੇਤਾ ਜੀ ਦਾ ਪ੍ਰਕਾਸ਼ ਦਿਹਾੜਾ ਸਾਨੂੰ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਮਨਾਉਣਾ ਚਾਹੀਦਾ ਹੈ, ਬੱਚਿਆਂ ਨੂੰ ਉਹਨਾਂ ਜੀਵਨ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ। ਇਸ ਮੌਕੇ ਉੱਤੇ ਬਾਬਾ ਪ੍ਰਗਟਨਾਥ ਵੱਲੋਂ ਆਏ ਹੋਏ ਸੰਤਾਂ, ਮਹਾਪੁਰਸ਼ਾਂ ਅਤੇ ਪਤਵੰਤੇ ਸੱਜਣਾਂ ਨੂੰ ਸਿਰੋਪਾਏ ਭੇਟ ਕਰਕੇ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਸਾਰੀ ਸੰਗਤ ਨੂੰ, ਐਨ ਆਰ I ਵੀਰਾਂ ਨੂੰ ਵੀ, ਸਾਰੇ ਦੇਸ਼ ਵਾਸੀਆਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਮੈਂ ਤਾਂ ਜੀ ਸਾਰਿਆਂ ਤੋਂ ਪਹਿਲਾਂ ਹੀ ਮੰਨਦਾ ਆ ਰਿਹਾ ਕਿ ਗੁਰੂ ਤੇਗ ਬਹਾਦਰ ਜੀ ਦਾ ਸੀਸ ਉਹ ਲੈ ਕੇ ਆਏ ਸੀਗੇ, ਸਾਰੇ ਲੋਕ ਗਏ ਸੀਗੇ ਸਾਡੇ ਸਿੱਖ ਫੈਮਲੀਆਂ। ਉਹਨੇ ਨਹੀਂ ਜਾਤ ਪਾਤ ਦੇਖੀ ਸੀ ਵੀ ਕੋਈ ਜਾਤ ਪਾਤ ਹੈ। ਆਪਣੇ ਡੈਡੀ ਦਾ ਸੀਸ ਵੱਢ ਕੇ ਉਹ ਰੱਖ ਕੇ ਉੱਤੇ ਬ- ਬਾਬਾ ਜੀ ਦਾ ਸੀਸ ਲੈ ਕੇ ਆਏ ਅਨੰਦਪੁਰ ਸਾਹਿਬ। ਬੜਾ ਪੈਂਡਾ ਤੁਰ ਕੇ ਆਉਣਾ ਪਿਆ, ਹੁਣ ਤਾਂ ਗੱਡੀਆਂ ਮੋਟਰਸਾਈਕਲ ਕਾਰਾਂ ਆ। ਸਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ ਨਸ਼ੇ ਤੋਂ ਅ- ਬੰਦਿਆਂ ਨੂੰ ਆਪਾਂ ਸਾਰਿਆਂ ਨੂੰ ਕੱਢੀਏ ਤੇ ਇਸ ਕਰਕੇ ਬਚਾਅ ਹੋਣਾ। ਤੇ ਵਿੱਦਿਆ ਦਾ ਜ਼ੋਰ ਪਾਓ, ਬਾਬਾ ਸਾਹਿਬ ਜੀ ਨੇ ਕਿਹਾ ਹੈ ਵੀ ਵਿੱਦਿਆ ਦਾ ਕਰੋ, ਉਹਨੇ ਅਧਿਕਾਰ ਲੈ ਕੇ ਦਿੱਤਾ ਸੀ ਆਪਾਂ ਨੂੰ ਵਿੱਦਿਆ ਦਾ।
ਸੰਗਤ ਨੂੰ ਕੀ ਮੈਸੇਜ ਹੈ?
ਸੰਗਤ ਨੂੰ ਹੀ ਮੈਸੇਜ ਆ ਜੀ, ਨਸ਼ੇ ਤੋਂ ਬਿਲਕੁਲ ਰੁਕੋ। ਪਿੰਡ ਦੇ ਸਰਪੰਚਾਂ ਨੂੰ ਵੀ ਮੇਰਾ ਕਹਿਣਾ ਹੈ, ਲੰਬੜਦਾਰਾਂ ਨੂੰ ਵੀ ਕਹਿਣਾ ਆ, ਇੱਦਾਂ ਡੇਰੇ ਬਾਬਾ ਜੀ ਦੇ ਆਓ, ਸ਼ਾਂਤੀ ਮਿਲਦੀ ਹੈ ਦੋ ਮਿੰਟ ਦੀ। ਅਸੀਂ ਇੰਨੀ ਦੂਰੋਂ ਫਗਵਾੜੇ ਤੋਂ ਚੱਲ ਕੇ ਇੱਥੇ ਆਉਂਦੇ ਆ ਜੀ, ਤੇ ਇਸ ਕਰਕੇ ਨਸ਼ੇ ਨੂੰ ਆਪਾਂ ਰੋਕੀਏ। ਤੇ ਬਾਬਾ ਜੀਵਨ ਸਿੰਘ ਦਾ ਤਾਂ ਪੈਰਾਂ ਵਰਗੇ ਵੀ ਨਹੀਂ ਆਪਾਂ, ਮਿੱਟੀ ਵਰਗੇ ਵੀ ਨਹੀਂ ਉਹਨਾਂ ਦੇ, ਜਿੱਡਾ ਵੱਡੀ ਉਹਨੇ ਕੁਰਬਾਨੀ ਦਿੱਤੀ ਆ। ਅੱਜ ਅਸੀਂ ਬਾਬਾ ਜੀ ਦੇ ਅਸੀਂ ਵੀ ਫੋਟੋ ਲੈ ਕੇ ਆਏ ਆ, ਭੇਟ ਕਰਨੀ ਆ ਜੀ ਉਹਨਾਂ ਨੂੰ, ਬਾਬਾ ਜੀਵਨ ਸਿੰਘ ਲਈ ਬਣਾ ਕੇ ਲੈ ਕੇ ਆਏ ਆ ਵੀ ਕੋਈ ਯਾਦਗਾਰ ਰਹੂਗੀ।
ਤੇ ਫਿਰ ਵੀ ਅਹ, ਸਰ, ਪਿੰਡਾਂ 'ਚ ਉਸ ਤਰ੍ਹਾਂ ਦੇ ਸਮਾਗਮ ਜਿਸ ਤਰ੍ਹਾਂ ਹੋਣੇ ਚਾਹੀਦੇ ਆ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ, ਨਹੀਂ ਹੁੰਦੇ।
ਕੋਸ਼ਿਸ਼ ਕਰਾਂਗੇ ਜੀ, ਸਾਨੂੰ ਇੱਕ ਮਾਲਪੁਰ ਵੱਲ ਜਗ੍ਹਾ ਮਿਲਦੀ ਆ। ਮੈਂ ਜੇ ਭਰਾ ਨਾਲ ਵੀ ਇਹਨਾਂ ਆਪਣੇ ਨਾਲ ਸਲਾਹ ਕੀਤੀ, ਬਾਹਰੋਂ ਵੀ ਸਹਿਯੋਗ ਆ, ਉੱਥੇ ਬਾਬਾ ਜੀਵਨ ਸਿੰਘ ਦਾ ਸ਼ਾਇਦ ਗੁਰੂ ਘਰ ਬਾਬਾ ਜੀ ਦੀ ਆਸ਼ੀਰਵਾਦ ਹੋਈ ਤਾਂ ਜ਼ਰੂਰ ਬਣਾਵਾਂਗੇ, ਜਿੰਨੇ ਜੋਗੇ ਹੋ ਗਏ। ਹਾਂਜੀ।